ਇਨਸਾਨੀਅਤ ਦੇ ਸੇਵਾਦਾਰ ਫਿਲੌਰ ਰਜਿਸਟਰਡ ਸੰਸਥਾ ਵੱਲੋਂ ਪਹਿਲਾ ਖੂਨਦਾਨ ਕੈਂਪ ਅਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਅੱਜ ਮਿਤੀ 12 ਅਕਤੂਬਰ ਨੂੰ ਨਗਰ ਕੌਂਸਲ ਕਮਿਊਨਿਟੀ ਹਾਲ ਫਿਲੌਰ ਦੇ ਵਿੱਚ ਕਰਵਾਇਆ ਗਿਆ। ਇਸ ਮੌਕੇ ਦੇ ਉੱਤੇ ਸੈਂਕੜੇ ਦਾਨੀ ਸੱਜਣਾ ਨੇ ਖੂਨਦਾਨ ਦੀ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਦੇ ਉੱਤੇ ਸ਼੍ਰੀ ਬਾਲਾਜੀ ਸੇਵਾ ਸੰਘ ਅਤੇ ਅੰਬੇਡਕਰ ਪ੍ਰੈਸ ਕਲੱਬ ਅਤੇ ਹੋਰ ਸੰਸਥਾਵਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਖੂਨਦਾਨ ਦੇਣ ਵਾਲੇ ਵਿਅਕਤੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਉਸ ਦੇ ਨਾਲ ਨਾਲ ਹੀ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿੱਥੇ ਫੋਰਟਿਸ ਹਸਪਤਾਲ ਤੋਂ ਉਚੇਚੇ ਤੌਰ ਤੇ ਡਾਕਟਰ ਪਹੁੰਚੇ ਅਤੇ ਫ੍ਰੀ ਸਿਹਤ ਜਾਂਚ ਕੀਤੀ ਗਈ। ਤੁਸੀਂ ਵੇਖੋ Trending Phillaur News channel Facebook page ਅਤੇ AKTV spotlight YouTube channel ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ। ਫਿਲੌਰ ਤੋਂ ਹੋਰ ਖਬਰਾਂ ਵੇਖਣ ਲਈ ਫੇਸਬੁੱਕ ਪੇਜ ਅਤੇ YouTube channel ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲੋ ਜੀ। ਧੰਨਵਾਦ।
ਭਾਜੀ, ਬਹੁਤ ਵਧੀਆ ਭਾਜੀ ਹੁਣੀ ਕੰਮ ਕਰ ਰਹੇ ਆ। ਇਸ ਕਾਰਨ ਖੁਸ਼ੀ ਵਾਲੀ ਗੱਲ ਹੈ, ਕਿਸੇ ਦੇ ਸਾਡਾ ਬਲੱਡ ਕੰਮ ਆਊਗਾ। ਬਹੁਤ ਸੋਹਣਾ ਕੰਮ ਕਰ ਰਹੇ ਆ ਭਾਜੀ ਹੁਣੀ।
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜੀ ਇਹ ਟੀਮ ਕਰ ਰਹੀ ਆ, ਸਾਡੇ ਸ਼ਹਿਰ ਦੇ ਨੌਜਵਾਨ ਆ ਤੇ ਵਧੀਆ ਉਪਰਾਲਾ ਕਰ ਰਹੇ ਆ, ਸਾਨੂੰ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਮੈਂ ਤਾਂ ਚਾਹੁੰਦਾ ਵੀ ਹਰ ਘਰ ਚੋਂ ਇੱਕ ਬੰਦਾ ਇਹਨਾਂ ਨਾਲ ਜੁੜਨਾ ਚਾਹੀਦਾ ਜੀ, ਤੇ ਇਹ ਜਿਹੜੇ ਉਪਰਾਲੇ ਇੱਦਾਂ ਦੇ ਹੋਣੇ ਚਾਹੀਦੇ ਆ, ਵਧੀਆ ਉਪਰਾਲੇ ਆ ਜੀ। ਤੇ ਮੈਂ ਵਧੀਆ ਮਹਿਸੂਸ ਕਰ ਰਿਹਾ ਜੀ, ਬਲੱਡ ਦੇ ਕੇ ਕਾਫੀ ਹਲਕਾ ਮਹਿਸੂਸ ਕਰ ਰਿਹਾ, ਵਧੀਆ ਮਹਿਸੂਸ ਕਰ ਰਿਹਾ, ਕੋਈ ਦਿੱਕਤ ਨਹੀਂ ਆ ਰਹੀ, ਕੋਈ ਪਰੇਸ਼ਾਨੀ ਨਹੀਂ ਆ ਰਹੀ।
ਜਿਹੜੇ ਸਾਡੇ ਅੱਜ ਦਾ ਯੰਗ ਬਲੱਡ ਆ, ਇਨਸਾਨੀਅਤ ਦੇ ਸੇਵਾਦਾਰ ਰਜਿਸਟਰਡ ਜਿਹੜੀ ਸਭਾ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੰਬੇਦਕਰ ਪ੍ਰੈਸ ਕਲੱਬ, ਮੈਂ ਸੁਰਿੰਦਰ ਕੁਮਾਰ ਸੋਨੂ ਕੈਸ਼ੀਅਰ। ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ ਕਿ ਇਸ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਖੂਨਦਾਨ ਮਹਾਦਾਨ ਆ। ਸਾਰਿਆਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓ, ਤਾਂ ਜੋ ਅਸੀਂ ਆਉਣ ਵਾਲੇ ਯੰਗ ਜਨਰੇਸ਼ਨ ਨੂੰ ਹੋਰ ਅੱਗੇ ਲੈ ਕੇ ਜਾਈਏ, ਇਹਨਾਂ ਦਾ ਹੌਸਲਾ ਅਫਜ਼ਾਈ ਕਰ ਸਕੀਏ। ਇਹ ਇਦਾਂ ਦੇ ਉਪਰਾਲੇ ਅੱਗੇ ਤੋਂ ਵੱਧ ਵੱਧ ਕਰਨਾ।
ਬਹੁਤ ਵਧੀਆ ਇੰਤਜ਼ਾਮ ਹੈ ਜੀ, ਵਧੀਆ ਮਹਿਸੂਸ ਹੋ ਰਿਹਾ। ਮੈਂ ਤਾਂ ਕਹਿੰਦਾ ਖੂਨਦਾਨ 2 ਮਹੀਨਿਆਂ ਬਾਅਦ ਇੱਕ ਵਾਰੀ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਆਪਾਂ ਕਿਸੇ ਦੀ ਹੈਲਪ ਕਰ ਸਕੀਏ।
ਸਰ, ਬਹੁਤ ਵਧੀਆ ਇੰਤਜ਼ਾਮ ਆ ਜੀ ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ। ਖੂਨਦਾਨ ਸਭ ਤੋਂ ਵੱਡਾ ਦਾਨ ਆ ਜੀ।
ਅੱਜ ਮੈਂ ਇਨਸਾਨੀਅਤ ਦੇ ਸੇਵਾਦਾਰਾਂ ਵੱਲੋਂ ਜੋ ਇੱਕ ਐਨਜੀਓ ਗਰੁੱਪ ਆ, ਉਹਦੇ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਆ, ਉਹਦੇ ਵਿੱਚ ਸ਼ਾਮਲ ਹੋਇਆ ਆ। ਇੱਥੇ ਬਲੱਡ ਡੋਨੇਟ ਕੀਤਾ ਆ। ਬਹੁਤ ਵਧੀਆ ਉਪਰਾਲਾ ਆ। ਫਿਲੌਰ ਦੇ ਵਿੱਚ ਅਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਇਹ ਜੋ ਨੌਜਵਾਨਾਂ ਦਾ ਇੱਕ ਗਰੁੱਪ ਆ, ਇਹ ਲਗਾਤਾਰ ਵਧੀਆ ਕੰਮ ਕਰਦਾ ਆ ਰਿਹਾ ਆ ਤੇ ਮੈਂ ਆਸ ਕਰਾਂਗਾ ਕਿ ਅੱਗੇ ਤੋਂ ਵੀ ਸਮਾਜ ਦੇ ਵਿੱਚ ਵਧੀਆ ਕੰਮ ਕਰਦੇ ਆਉਣਗੇ ਇਹ। ਤੇ ਜਿਵੇਂ ਕਿ ਜਿਹੜਾ ਖੂਨਦਾਨ ਆ, ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਹਾਂਦਾਨ ਆ, ਇਹਨਾਂ ਕਿਸੇ ਨੂੰ ਜ਼ਿੰਦਗੀ ਮਿਲਦੀ ਆ। ਆਓ ਆਪਾਂ ਪ੍ਰਣ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਲਗਾਤਾਰ ਖੂਨਦਾਨ ਕਰਦੇ ਰਹੀਏ ਅਤੇ ਮੈਂ ਆਸ ਕਰੂੰਗਾ ਕਿ ਇਨਸਾਨੀਅਤ ਦੇ ਸੇਵਾਦਾਰ ਐਨਜੀਓ ਗਰੁੱਪ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਅਜਿਹੇ ਜਿਹੜੇ ਉਪਰਾਲੇ ਕੀਤੇ ਜਾਂਦੇ ਰਹਿਣਗੇ।
ਖੂਨਦਾਨ ਕਰਕੇ ਭਾਜੀ ਮੈਨੂੰ ਬਹੁਤ ਵਧੀਆ ਲੱਗਾ। ਇਹ ਇਨਸਾਨੀਅਤ ਦੀ ਲੋੜ ਨੂੰ ਬਹੁਤ ਮਤਲਬ ਵਧੀਆ ਕੰਮ ਕਰ ਰਿਹਾ। ਹਾਂਜੀ, ਤੇ ਮੈਂ ਇਹ ਦੂਸਰੀ ਵਾਰੀ ਇਦਾਂ ਇਹ ਖੂਨਦਾਨ ਕਰ ਰਹੀ ਹਾਂ ਤੇ ਮੈਨੂੰ ਬਹੁਤ ਅੱਛਾ ਲੱਗਿਆ। ਜਿਨ੍ਹਾਂ ਨੂੰ ਖੂਨ ਦੀ ਲੋੜ ਆ, ਹਾਂਜੀ, ਉਹਨਾਂ ਨੂੰ ਖੂਨ ਦਿੱਤਾ ਜਾਊਗਾ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਬਾਲਾ ਜੀ ਮਹਾਰਾਜ ਕੀ ਜੈ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਇਨਸਾਨੀਅਤ ਦੇ ਸੇਵਾਦਾਰਾਂ ਵੱਲੋਂ ਜਿਹੜਾ ਇਹ ਬਲੱਡ ਕੈਂਪ ਲਾਇਆ ਜਾ ਰਿਹਾ, ਇਹ ਬਹੁਤ ਵਧੀਆ ਪਹਿਲ ਆ। ਅੱਜ ਤੋਂ 2 ਸਾਲ ਪਹਿਲਾਂ ਸ਼੍ਰੀ ਬਾਲਾ ਜੀ ਸੇਵਾ ਸੰਘ ਵੱਲੋਂ ਵੀ ਅਸੀਂ ਇਹ ਕੈਂਪ ਲਗਾਇਆ ਸੀਗਾ। ਅੱਜ ਇਨਸਾਨੀਅਤ ਦੇ ਸੇਵਾਦਾਰਾਂ ਵੱਲੋਂ ਜਿਹੜਾ ਥੈਲੇਸੀਮੀਆ ਦੇ ਬੱਚਿਆਂ ਦੇ ਲਈ ਇਹ ਬਲੱਡ ਕੈਂਪ ਲਗਾਇਆ ਜਾ ਰਿਹਾ, ਇਹ ਬਹੁਤ ਵਧੀਆ ਕੰਮ ਆ ਤੇ ਆਪਾਂ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰੇ ਰਲ ਕੇ ਇਹਨਾਂ ਦੇ ਸਾਰੀ ਟੀਮ ਦਾ ਹੌਸਲਾ ਵਧਾਈ ਕਰੀਏ। ਆਪਾਂ ਆ ਕੇ ਅੱਗੇ ਹੋ ਕੇ ਬਲੱਡ ਦਈਏ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਆ, ਤੇ ਉਹ ਸਾਡੇ ਆਪਣੇ ਲਈ ਵੀ ਬਹੁਤ ਵਧੀਆ ਆ ਕਿ ਹਰ ਇੱਕ ਇਨਸਾਨ ਨੂੰ ਇੱਕ ਵਾਰੀ ਸਾਲ ਦੇ ਵਿੱਚ ਤਾਂ ਜ਼ਰੂਰ ਬਲੱਡ ਦੇਣਾ ਚਾਹੀਦਾ ਹੈ।
ਰਾਮ ਰਾਮ ਜੀ ਸਾਰਿਆਂ ਨੂੰ। ਇਨਸਾਨੀਅਤ ਸੇਵਾ ਸੰਸਥਾ ਵੱਲੋਂ ਪਹਿਲਾਂ ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਹੈਗੇ ਜੀ, ਸਾਨੂੰ ਫਿਲੌਰ ਸ਼ਹਿਰ ਵੱਲੋਂ ਪੂਰਾ ਹੰਗਾਰਾ ਮਿਲ ਰਿਹਾ ਜੀ। ਪੂਰੇ 10 ਵਜੇ ਕਿਹਾ ਸੀ, ਪੂਰੇ 10 ਵਜੇ ਕੇ 1 ਮਿੰਟ ਸਾਡੇ ਕੋਲ ਪਹਿਲਾ ਡੋਨਰ ਆ ਚੁੱਕਾ ਸੀ ਜੀ, ਜਿਹੜਾ ਪਹਿਲਾ ਖੂਨਦਾਨ ਸ਼ੁਰੂ ਹੋ ਚੁੱਕਾ ਸੀਗਾ। ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਫਿਲੌਰ ਸ਼ਹਿਰ ਦੇ ਵਿੱਚ ਸਾਡੇ ਵੱਲੋਂ ਪਹਿਲ ਕੀਤੀ ਜਾ ਰਹੀ ਹੈ ਜੀ। 2 ਸਾਲ ਪਹਿਲਾਂ ਦੱਸਿਆ ਜਿੱਦਾਂ ਕਿ ਸ਼੍ਰੀ ਬਾਲਾਜੀ ਸੇਵਾ ਸੰਘ ਵੱਲੋਂ ਵੀ ਪਾਠਸ਼ਾਲਾ ਕੈਂਪ ਲਗਾਇਆ ਗਿਆ ਸੀਗਾ ਜੀ, ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ। ਬਾਕੀ ਪੂਰੇ ਫਿਲੌਰ ਸ਼ਹਿਰ ਦੇ ਸਾਥ ਦੀ ਹੀ ਲੋੜ ਹੈਗੀ ਹੈ ਕਿ ਤੁਹਾਨੂੰ ਪਤਾ ਜਿਹੜਾ ਖੂਨਦਾਨ ਕੈਂਪ ਹੈਗਾ, ਖੂਨ ਇੱਕ ਦਾ ਦਾਨ ਹੈਗਾ ਜਿਹੜਾ ਦੇ ਕੇ ਹੀ ਹੋਣਾ ਜੀ। ਇਹ ਨਾ ਕੋਈ ਮਸ਼ੀਨ, ਨਾ ਕੋਈ ਅੱਜ ਤੱਕ ਡਾਕਟਰ ਜਿਹੜਾ ਚੀਜ਼ ਵੀ ਬਣਾ ਪਾਇਆ ਜੀ। ਤੇ ਪੂਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇੱਥੇ ਆਓ, ਇੱਥੇ ਆ ਕੇ ਵਧੇਰੀਏ, ਕਿਉਂਕਿ ਨਾ ਸਾਡੇ ਕੋਲ ਜਿਹੜੇ ਇੱਥੇ ਟੀਮ ਪਹੁੰਚੀ ਹੈ, ਇਹਨਾਂ ਕੋਲ ਥੈਲੇਸੀਮੀਆ ਦੇ 60 ਤੋਂ 65 ਬੱਚੇ ਹੈਗੇ ਨੇ ਜਿਨ੍ਹਾਂ ਨੂੰ ਉਹ ਬਲੱਡ ਡੋਨੇਟ ਕਰ ਰਹੇ ਨੇ ਜੀ। ਹਰ ਮਹੀਨੇ ਨੂੰ 2 ਤੋਂ 3 ਵਾਰ ਯੂਨਿਟ ਚੜਦਾ ਹੀ ਚੜਦਾ ਹੈ ਜੀ।
ਅੱਜ ਫਿਲੌਰ ਦੇ ਵਿੱਚ ਜੋ ਖੂਨਦਾਨ ਕੈਂਪ ਇਨਸਾਨੀਅਤ ਦੇ ਸੇਵਾਦਾਰ ਸੰਸਥਾ ਵੱਲੋਂ ਲਗਾਇਆ ਜਾ ਰਿਹਾ, ਬਹੁਤ ਹੀ ਬਹੁਤ ਵਧੀਆ ਗੱਲ ਆ। ਇੱਕ ਇਹੋ ਜਿਹਾ ਖੂਨਦਾਨ ਮਹਾਦਾਨ ਆ ਜੋ ਹਜ਼ਾਰਾਂ ਲੋਕਾਂ ਦੀ ਜਾਨ ਜਿਹੜਾ ਬਚਾ ਦਿੰਦਾ। ਆਪਾਂ ਪੈਸਾ ਦਾਨ ਕਰਦੇ ਆ, ਕੁਝ ਵੀ ਦਾਨ ਕਰ ਦਈਏ, ਪਰ ਜਿੱਥੇ ਖੂਨਦਾਨ ਆ, ਇਸ ਦੀ ਵੱਖਰੀ ਹੀ ਇੱਕ ਪਹਿਚਾਣ ਆ। ਆਪਾਂ ਖੂਨਦਾਨ ਕਰਕੇ ਕਿਸੇ ਵੀ ਗਰੀਬ ਦੀ, ਜ਼ਖਮੀ ਵਿਅਕਤੀ ਦੀ ਜਾਨ ਬਚਾ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਪਹਿਲਾ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਜਿਹੜਾ ਇਨਸਾਨੀਅਤ ਦੀ ਸੇਵਾਦਾਰ ਸੰਸਥਾ ਸੁਸਾਇਟੀ ਨੇ ਤੇ ਅੰਬੇਡਕਰ ਪ੍ਰੈਸ ਕਲੱਬ ਨੇ ਰਲ ਮਿਲ ਕੇ ਲਾਇਆ, ਉਹਦੇ ਲਈ ਮੈਂ ਸਾਰੇ ਫਿਲੌਰ ਸ਼ਹਿਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਐਦਾਂ ਦੇ ਉਪਰਾਲੇ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਰਹਿਣ ਤਾਂ ਜੋ ਕਿਸੇ ਮਰੀਜ਼ ਨੂੰ ਖੂਨ ਦੀ ਕਮੀ ਨਾ ਆਏ ਤੇ ਜਿਹੜੀ ਸਾਡੇ ਪਰਿਵਾਰ ਵੱਲੋਂ, ਬਾਲਾ ਜੀ ਸੇਵਾ ਸੰਘ ਵੱਲੋਂ ਸੇਵਾ ਚੱਲਦੀ ਪਈ ਹੈ ਫ੍ਰੀ ਡਾਇਲਿਸਿਸ ਦੀ, ਉਹਦੇ 'ਚ ਵੀ ਖੂਨ ਦੀ ਬਹੁਤ ਲੋੜ ਪੈਂਦੀ ਹੈ ਪੇਸ਼ੈਂਟਸ ਨੂੰ। ਤੇ ਅਸੀਂ ਸਾਰੇ ਰਲ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਅੱਗੇ ਵਧੇ ਹਾਂ। ਸਾਰਿਆਂ ਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਬਾਦ।
मैं फोर्टिस हॉस्पिटल मॉल रोड लुधियाना से आई हूँ। मैं consultant pulmonary and critical care हूँ वहाँ पर, मतलब छाती के रोग और जो आईसीयू में पेशेंट एडमिट होते हैं उन सबको देखती हूँ। तो यहाँ पे इंतजाम बहुत अच्छा है। पेशेंट्स हैं जो कि काफी परेशान हैं यहाँ की, उनको प्रॉपर मेडिकल चेकअप नहीं मिल पा रहा था, तो उसके लिए वो यहाँ पर आए हैं और उनको काफी अच्छा लग रहा है यहाँ पर आके। उनकी यहाँ पे ईसीजी, लंग्स के टेस्ट, लंग्स कितना काम कर रहे हैं उसको टेस्ट करा जा रहा है, बाकी बीपी, शुगर, ये सब चीजें चेक की जा रही हैं। तो ये पेशेंट्स के लिए बहुत इंपॉर्टेंट होते हैं ऐसे कैंप्स। उनसे उनको जागरूकता भी मिलती है और साथ में उनका छोटे मोटी बीमारियां भी पकड़ में आ जाती हैं, ताकि वो अगर कल को बड़ी ना हो सके। तो इन सब के लिए ये कैंप किया जा रहा है आज।